ਪੰਜਾਬੀਓ, ਸਤਿ ਸ੍ਰੀ ਅਕਾਲ। ਆ ਸੁਣੋ ਜਰਾ ਕੀ ਕਹਿ ਰਹੇ ਨੇ ਜਨਤਾ ਨੂੰ ਪਲੇਂਜੇ ਦੇ ਵਿੱਚ ਲੈਣ ਦੇ ਲਈ, ਸੁਣੋ।
ਨੁਮਾਇੰਦੇ, ਸਾਡੇ ਸਾਰੇ ਚੇਅਰਮੈਨ ਸਾਹਿਬਾਨ ਆਏ ਨੇਗੇ। ਬਹੁਤ ਅੱਛੀ ਮੀਟਿੰਗ ਹੋਈ ਆ ਔਰ ਸਾਰਿਆਂ ਨੂੰ ਸਖਤ ਹਦਾਇਤ ਜਾਰੀ ਕੀਤੀ ਆ ਕਿ ਬਿਲਕੁਲ ਨਸ਼ਿਆਂ ਦੇ ਵਿਰੁੱਧ ਜੋ ਯੁੱਧ ਦਾ ਐਲਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਗਾ, ਇਹਦੇ ਵਿੱਚ ਜ਼ੀਰੋ ਟੋਲਰੈਂਸ ਆ। ਚਾਹੇ ਕੋਈ ਅਧਿਕਾਰੀ, ਚਾਹੇ ਕੋਈ ਪੋਲੀਟੀਕਲ ਕਲਾਸ ਦਾ ਬੰਦਾ, ਜਿਹੜਾ ਵੀ ਇਸ ਕੰਮ 'ਚ ਪਾਇਆ ਗਿਆ, ਉਹਦੇ ਖਿਲਾਫ ਸਖਤ ਐਕਸ਼ਨ ਹੋਊਗਾ। ਔਰ ਨਸ਼ੇ ਕਰਨ ਵਾਲੇ ਜਿਹੜੇ ਪਰਿਵਾਰ ਨੇ ਜਾਂ ਨਸ਼ੇ ਕਰਨ ਵਾਲਾ ਕੋਈ ਵਿਅਕਤੀ ਆ, ਉਹਦੇ ਨਾਲ ਹਮਦਰਦੀ ਭਰਿਆ ਰਵੱਈਆ ਅਪਣਾ ਕੇ ਉਹਨੂੰ ਤੁਰੰਤ ਹਸਪੀਟਲ 'ਚ ਦਾਖਲ ਕਰਾਇਆ ਜਾਵੇ। ਔਰ ਜਿਹੜਾ ਡਰੱਗ ਪੈਡਲਰ ਆ, ਜਿਹੜਾ ਨਸ਼ੇ ਵੇਚਦਾ ਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਹਨੂੰ ਕਿਸੇ ਵੀ ਲੈਵਲ ਤੇ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਅੰਤਮ ਦੌਰ 'ਚ ਲੜਾਈ ਦਾਖਲ ਹੋ ਚੁੱਕੀ ਆ। ਪਿਛਲੇ 3 ਸਾਲਾਂ ਤੋਂ ਸਰਕਾਰ ਲਗਾਤਾਰ ਨਸ਼ਿਆਂ ਦੇ ਵਿਰੁੱਧ ਆਪਣਾ ਯਤਨ ਤੇਜ਼ ਕੀਤਾ ਹੋਇਆ ਹੈਗਾ, ਨਸ਼ਿਆਂ ਦੇ ਖਿਲਾਫ ਲੜਾਈ ਲੜ ਰਹੇ ਹਾਂਗੇ ਅਸੀਂ। ਹੁਣ ਜਿਹੜਾ ਮੈਂ ਸਮਝਦਾ ਅੰਤਮ ਵਾਰ, ਆਖਰੀ ਹੱਲਾ ਜਿਹੜਾ ਉਹ ਨਸ਼ਾ ਪੈਡਲਰ ਦੇ ਖਿਲਾਫ ਸ਼ੁਰੂ ਹੋਇਆਗਾ। ਪੂਰੇ ਪੰਜਾਬ ਦੇ ਅੰਦਰ ਇੱਕ ਵੱਡਾ ਮਾਹੌਲ ਬਣਿਆ ਹੋਇਆਗਾ। ਜਿੱਥੇ ਵੀ ਕੋਈ ਨਸ਼ਾ ਕਰਦਾ ਮਿਲ ਗਿਆ ਜਾਂ ਅੱਜ ਨਸ਼ਾ ਵੇਚਣ ਵਾਲਾ ਮਿਲ ਗਿਆ, ਉਹਦੇ ਖਿਲਾਫ ਪੁਲਿਸ ਜਿਹੜੀ ਆ ਉਹ ਸਖਤ ਐਕਸ਼ਨ ਲੈ ਰਹੀ ਆ। ਮੈਨੂੰ ਮਾਨਯੋਗ ਐਸਐਸਪੀ ਸਾਹਿਬ ਨੇ ਦੱਸਿਆ, ਡੀਸੀ ਸਾਹਿਬਾਨ ਨੇ ਦੱਸਿਆ ਕਿ ਨਵਾਂ ਸ਼ਹਿਰ ਡਿਸਟ੍ਰਿਕਟ ਦੇ ਅੰਦਰ 466 ਪਿੰਡ ਨੇਗੇ ਔਰ 466 ਪਿੰਡਾਂ ਦੇ ਅੰਦਰ ਡਿਫੈਂਸ ਦੀਆਂ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਉਹ ਬਣੀਆਂ ਹੋਈਆਂ ਨੇਗੀਆਂ। ਸੋ ਜਿਹੜੀਆਂ ਕਿ ਇਸ ਨਸ਼ਾ ਰੋਕੂ ਮੁਹਿੰਮ ਦੇ ਅੰਦਰ ਆਪਣਾ ਬਹੁਤ ਐਕਟਿਵ ਰੋਲ ਅਦਾ ਕਰ ਰਹੀਆਂ ਨੇਗੀਆਂ, ਬੜਾ ਪੋਜ਼ਿਟਿਵ ਰੋਲ ਨਿਭਾ ਰਹੀਆਂ ਨੇਗੀਆਂ। ਔਰ ਇਹਨਾਂ ਦਾ ਮੈਂ ਦੇਖਿਆ ਕਾਫੀ ਸਾਰੇ ਜਿਹੜੇ ਸ਼ਹਿਰ ਦੇ ਇਲਾਕੇ ਨੇ, ਜਿੱਥੇ ਐਮਸੀ ਸਾਹਿਬਾਨ ਨੂੰ ਨਾਲ ਲੈ ਕੇ ਉਹਨਾਂ ਦੀ ਵੀ ਕਮੇਟੀਆਂ ਬਣਾਈਆਂ ਹੋਈਆਂ ਨੇ, ਲਗਭਗ 25 ਕਮੇਟੀਆਂ ਉਹ ਬਣਾ ਰੱਖੀਆਂ ਨੇਗੀਆਂ। ਸੋ ਇੱਥੋਂ ਪਤਾ ਲੱਗਦਾਗਾ ਕਿ ਨਵਾਂ ਸ਼ਹਿਰ ਦੀ ਪੁਲਿਸ ਜਿਹੜੀ ਆ ਜਾਂ ਨਵਾਂ ਸ਼ਹਿਰ ਦਾ ਪ੍ਰਸ਼ਾਸਨ ਜਿਹੜਾ ਉਹ ਲਗਾਤਾਰ ਪ੍ਰੋਐਕਟਿਵ ਹੋ ਕੇ ਇਸ ਕੰਮ 'ਚ ਲੱਗਿਆ ਹੋਇਆ ਹੈਗਾ। ਜਿੱਥੇ ਵੀ ਇਹਨਾਂ ਹੌਟ ਸਪੌਟ, ਲਗਭਗ 15 ਹੌਟ ਸਪੌਟ ਜਿਹੜੇ ਨੇ ਉਹ ਆਇਡੈਂਟੀਫਾਈ ਕੀਤੇ ਨੇਗੇ। ਹੁਣ ਵੀ ਇਹਨਾਂ ਦਾ ਕਾਸੋ ਆਪਰੇਸ਼ਨ ਵੀ ਜਾਰੀ ਆ ਔਰ ਜਿਹੜੀਆਂ ਹੋਰ ਵੀ ਕਿਤੇ ਆਪਰੇਸ਼ਨ ਕਰਨੇ ਨੇਗੇ, ਆਉਣ ਵਾਲੇ ਸਮੇਂ ਤੁਹਾਨੂੰ ਦੇਖਣ ਨੂੰ ਮਿਲਣਗੇ। ਔਰ ਇਸ ਤੋਂ ਬਿਨਾਂ ਸੀਐਮਓ ਸਾਹਿਬਾਨ ਨੇ ਦੱਸਿਆਗਾ ਕਿ ਸਾਡੇ ਕੋਲੇ ਲਗਭਗ ਪ੍ਰਬੰਧ ਮੁਕੰਮਲ ਆ, ਜਿੱਥੇ ਘਾਟਾਂ ਨੇਗੀਆਂ ਉਹ ਵੀ ਮੈਨੂੰ ਨੋਟ ਕਰਾਈਆਂ ਨੇਗੀਆਂ ਤਾਂ ਕਿ ਉਹਨਾਂ ਘਾਟਾਂ ਨੂੰ ਆਉਣ ਵਾਲੇ ਸਮੇਂ 'ਚ ਪੂਰਾ ਕੀਤਾ ਜਾਵੇ। ਸੋ ਮੇਰਾ ਕਹਿਣ ਦਾ ਭਾਵ ਆ ਕਿ ਜੋ ਨਸ਼ਿਆਂ ਦੀ ਸ਼ੁਰੂਆਤ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਸਮੇਂ 'ਚ ਹੋਈ ਸੀ, ਜਦੋਂ ਪੰਜਾਬ ਦੇ ਅੰਦਰ 2007 ਤੋਂ ਲੈ ਕੇ 2017 ਤੱਕ ਅਕਾਲੀ ਦਲ ਬੀਜੇਪੀ ਦਾ ਰਾਜ ਰਿਹਾ ਜਾਂ 17 ਤੋਂ ਲੈ ਕੇ 22 ਤੱਕ ਕਾਂਗਰਸ ਪਾਰਟੀ ਦਾ ਰਾਜ ਰਿਹਾ।
ਪੰਜਾਬ ਦੇ ਜਿੰਨੇ ਵੀ ਤੁਸੀਂ ਵਾਸੀ ਮੈਨੂੰ ਹੁਣ ਸੁਣਦੇ ਹੋ, ਤਾਂ ਗੱਲ ਗੌਰ ਦੇ ਨਾਲ ਸੁਣਨ ਵਾਲੀ ਹੈ। ਕਹਿੰਦਾ 3 ਸਾਲ ਹੋ ਗਏ, ਸਾਡੀ ਆਮ ਆਦਮੀ ਪਾਰਟੀ ਨੇ ਬਹੁਤ ਤੇਜ਼ ਮੁਹਿੰਮ ਕਰ ਦਿੱਤੀ ਹੈ। ਇਹਨਾਂ ਨੇ ਵੀਡੀਓ ਲੰਬੀ ਹੈ, ਦਰਅਸਲ ਕੀ ਕਿਹਾ ਉਹ ਪੂਰੀ ਗੱਲ ਸੁਣਨ ਵਾਲੀ ਹੈ। ਕਹਿੰਦੇ ਪੰਜਾਬ ਦੇ ਨੌਜਵਾਨਾਂ ਨੂੰ, ਬੱਚਿਆਂ ਨੂੰ ਅਸੀਂ ਇਸ ਨਸ਼ਿਆਂ ਦੇ ਵਿੱਚ ਯਾਨੀ ਮਰਨ ਨਹੀਂ ਦੇਵਾਂਗੇ। ਤਾਂ ਅੱਜ ਇਹਨਾਂ ਨੂੰ ਹੁਣ ਪੰਜਾਬ ਦਿਸ ਗਿਆ, ਕਿਉਂ ਇਹੋ ਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਜਿਨ੍ਹਾਂ ਦਾ ਕਿ ਕੋਈ ਫਾਇਦਾ ਨਹੀਂ ਹੈਗਾ।
ਪੰਜਾਬ ਦੀ ਜਨਤਾ ਨੂੰ ਯਤਨ ਕਰਕੇ ਕੀ ਦਿਖਾ ਰਹੇ ਨੇ ਕਿ ਅਸੀਂ ਤੁਹਾਨੂੰ ਕਾਬੂ ਕਰਾਂਗੇ। ਹੁਣ ਇੱਕ ਪਾਸੇ ਬੁਲਡੋਜ਼ਰ ਲਈ ਫਿਰਦੇ ਨੇ ਇਹਨਾਂ ਦੇ ਐਮਐਲਏ, ਕਿਧਰੇ ਅਨਮੋਲ ਗਗਨ ਮਾਨ ਫਿਰਦੀ ਹੈ। ਪੰਜਾਬ ਦੇ ਮੁੱਖ ਮੰਤਰੀ ਨੇ ਸਖਤ ਹਦਾਇਤਾਂ ਦੇ ਦਿੱਤੀਆਂ ਨੇ, ਜਿਹੜੀਆਂ ਕਿ 3 ਸਾਲ ਪਹਿਲਾਂ ਕਰਨੀਆਂ ਸੀ, ਉਹ ਅੱਜ ਯਾਨੀ ਹੁਣ ਦੇਖਿਆ ਹਰਪਾਲ ਸਿੰਘ ਚੀਮੇ ਨੇ ਕੀ ਕਿਹਾ, ਕਹਿੰਦਾ 3 ਸਾਲ ਹੋ ਗਏ। ਕਿਹੜੇ 3 ਸਾਲ ਹੋ ਗਏ? ਆ ਤੁਸੀਂ ਹੁਣ ਕੁਰਸੀ ਦੇ ਉੱਤੇ ਜਦੋਂ ਤੁਹਾਨੂੰ ਲੱਗਿਆ ਕਿ ਸਾਡੀਆਂ ਕੁਰਸੀਆਂ ਦੀਆਂ ਚਾਰੇ ਲੱਤਾਂ ਮੱਚਣ ਲੱਗੀਆਂ ਨੇ, ਅੱਗ ਪਹੁੰਚ ਗਈ ਹੈ ਤੁਹਾਡੇ ਤੱਕ। ਇਹਨਾਂ ਨੇ ਕਿਹਾ ਵੀ ਤੁਹਾਡੇ ਘਰਾਂ ਤੱਕ ਅੱਗ ਪਹੁੰਚੂਗੀ ਜੇਕਰ ਅਸੀਂ ਨਾ ਇਹ ਗੱਲ ਨੂੰ ਰੋਕਿਆ, ਨਸ਼ੇ ਪੱਤਿਆਂ ਦੀ ਮੁਹਿੰਮ ਨੂੰ ਨਾ ਚਲਾਇਆ। ਵੇਖੋ ਤੁਸੀਂ ਹੁਣ ਕਿੱਡੇ ਕਿੱਡੇ ਗੱਪ ਸਿੱਟੀ ਜਾਂਦੇ ਨੇ ਆਪਣੀ ਸੱਤਾ ਬਚਾਉਣ ਦੇ ਲਈ। ਸਤੌਜ ਵਾਲੇ ਮਹਾਰਾਜ ਸੀਐਮ ਮਾਨ ਆਪਣੇ ਨੁਮਾਇੰਦਿਆਂ ਦੇ ਜ਼ਰੀਏ ਕਿਹੋ ਜਿਹੇ ਭਾਸ਼ਣ ਦਵਾ ਰਹੇ ਜਿਹੜੇ ਸ਼ਰਮਿੰਦਗੀ ਪੇਸ਼ ਕਰਦੇ ਨੇ। ਕਿਵੇਂ? ਇਹੀ ਪੰਜਾਬ ਦੀ ਸਰਕਾਰ ਨੇ ਚਿੱਟੇ ਦਾ ਮੁੱਦਾ ਰੱਖਿਆ ਸੀ ਲੋਕਾਂ ਦੇ ਸਾਹਮਣੇ, ਪਰ ਅੱਜ ਪੰਜਾਬ ਦੇ ਵਿੱਚ ਕਿੰਨੇ ਨੌਜਵਾਨ ਮਰ ਚੁੱਕੇ ਨੇ। ਆਮ ਆਦਮੀ ਪਾਰਟੀ ਇਹਨਾਂ ਦੇ ਅੰਕੜੇ ਕੱਢੇ ਤੇ ਰੱਖੇ ਸਾਹਮਣੇ ਪੰਜਾਬ ਦੇ ਕਿ ਸਾਡੇ ਹੀ ਰਾਜ ਦੇ ਵਿੱਚ ਅਸੀਂ ਬੰਦ ਨਹੀਂ ਕਰ ਸਕੇ, ਆਹ ਨੌਜਵਾਨ ਮਰੇ ਨੇ। ਮੈਂ ਅਕਸਰ ਕਹਿੰਦਾ ਨਾ, 80% ਇਕੱਲੇ ਨੌਜਵਾਨਾਂ ਦੇ ਵਿੱਚੋਂ ਲੋਕ ਮਰ ਚੁੱਕੇ ਨੇ। ਹਰਪਾਲ ਸਿੰਘ ਚੀਮੇ ਦੇ ਜ਼ਰੀਏ ਪੇਸ਼ ਕੀ ਕੀਤਾ ਜਾ ਰਿਹਾ ਕਿ ਪੰਜਾਬ ਦੇ ਲੋਕਾਂ ਨੂੰ ਵਰਗਲਾ ਕੇ ਯਾਨੀ ਇਹਨਾਂ ਚੱਕਰਾਂ ਦੇ ਵਿੱਚ ਆਪਣੇ ਵਸ਼ ਦੇ ਵਿੱਚ ਕਰ ਲਈਏ। ਦਰਅਸਲ ਇਹ ਤਾਂ ਗੱਲ ਪੂਰੀ ਤੈਅ ਹੈ ਕਿ ਪੰਜਾਬ ਦੇ ਲੋਕ ਹੁਣ ਇਹਨਾਂ ਦੇ ਪਿੱਛੇ ਨਹੀਂ ਲੱਗਣਗੇ, ਕਿਉਂਕਿ ਨਵੀਆਂ ਨਵੀਆਂ ਜਿਹੜੀਆਂ ਇਹਨਾਂ ਨੇ ਮਨਘੜਤ ਕਹਾਣੀਆਂ ਘੜੀਆਂ ਨੇ, ਇਹਨਾਂ ਨੂੰ ਸਾਰੇ ਲੋਕ ਦੇਖ ਰਹੇ ਨੇ ਕਿ ਹੁਣ ਮਜ਼ਾਕ ਚੱਲ ਰਿਹਾ ਪੰਜਾਬ ਦੇ ਅੰਦਰ। ਕਿਵੇਂ ਮਜ਼ਾਕ ਬਣ ਗਿਆ? ਉਹੀ ਚਿੱਟੇ ਦਾ ਮੁੱਦਾ ਜਿਹੜਾ ਅੱਜ ਤੋਂ 3 ਸਾਲ ਪਹਿਲਾਂ ਕਰਨਾ ਸੀ, ਤੇ ਅੱਜ ਬਈ ਇਹਨਾਂ ਨੂੰ ਹੁਣ ਮਾਵਾਂ ਦੇ ਪੁੱਤ ਵੀ ਦਿਸ ਗਏ ਨੇ ਤੇ ਸਾਡੇ ਚਿੱਟਾ ਲਾਉਣ ਵਾਲੇ ਵੀ ਦਿਸ ਗਏ ਨੇ, ਵੇਚਣ ਵਾਲੇ ਵੀ ਦਿਸ ਗਏ ਨੇ। ਜਿਹੜਾ ਕਿ 3 ਸਾਲ ਪਹਿਲਾਂ ਦੇ ਲੋਕ ਮਰਦੇ ਆ ਰਹੇ ਨੇ, ਉਹ ਲੋਕ ਜਿਹੜੇ ਮਰੇ ਨੇ, ਕੀ ਉਹਨਾਂ ਨੂੰ ਇਹ ਵਾਪਸ ਲੈ ਕੇ ਆਊਗੀ ਇਹ ਆਮ ਆਦਮੀ ਪਾਰਟੀ? ਕੀ ਜਵਾਬ ਹੈ ਇਹਨਾਂ ਦੇ ਕੋਲ ਉਹਨਾਂ ਮਾਵਾਂ ਲਈ ਜਿਨ੍ਹਾਂ ਦੇ ਪੁੱਤ ਇਸ ਜਹਾਨੋਂ ਤੁਰ ਗਏ ਨੇ? ਅੱਜ ਫਿਰ ਇਹ ਗੱਲਾਂ ਕਰਦੇ ਵੱਡੀਆਂ ਵੱਡੀਆਂ, ਅਸੀਂ ਅਲਰਟ ਜਾਰੀ ਕਰਤਾ ਜੀ, ਸਾਡਾ ਪ੍ਰਸ਼ਾਸਨ। ਪ੍ਰਸ਼ਾਸਨ ਤਾਂ ਯਾਰ ਮਜਬੂਰ ਹੈ, ਉਹਨਾਂ ਨੇ ਤਾਂ ਆਪਣੀ ਡਿਊਟੀ ਨਿਭਾਉਣੀ ਹੈ। ਪੁਲਿਸ ਦਾ ਨਹੀਂ ਕਸੂਰ ਇਹਦੇ ਵਿੱਚ 1% ਵੀ। ਕਸੂਰ ਇਹਦੇ ਵਿੱਚ ਸਾਡੀ ਸਰਕਾਰ ਦਾ ਸੀ, ਜਿਹੜਾ ਕਿ 3 ਸਾਲਾਂ ਤੋਂ ਤੁਹਾਡੇ ਵੱਲ ਝਾਕੀ ਜਾਂਦੇ ਨੇ ਲੋਕ ਕਿ ਭਾਈ ਆਮ ਆਦਮੀ ਪਾਰਟੀ ਚੁਣੀ ਹੈ ਪੰਜਾਬ ਦੇ ਅੰਦਰ, ਦੋ ਘਰਾਂ ਤੋਂ ਅੱਕੇ ਹੋਏ ਲੋਕਾਂ ਨੇ ਤੁਹਾਨੂੰ ਲੈ ਕੇ ਆਂਦਾ ਸੀ ਤੇ ਤੁਸੀਂ ਪੰਜਾਬ ਦੀ ਦਸ਼ਾ ਕੀ ਕੀਤੀ ਹੈ, ਬਾਹਰਲੇ ਮੁਲਕਾਂ ਤੱਕ ਪਤਾ ਇਸ ਗੱਲ ਦਾ। ਤਾਂ ਹੁਣ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਲੋਕ ਸਾਡੇ ਪਿੱਛੇ ਲੱਗ ਜਾਣਗੇ? ਨਹੀਂ ਲੱਗਦੇ। ਕਿਉਂ ਨਹੀਂ ਲੱਗਦੇ? ਕਿਉਂਕਿ ਪੰਜਾਬ ਦੀ ਜਨਤਾ ਨੂੰ ਪਤਾ ਹੈ 10-12 ਘਰ ਜਿਹੜੇ ਤੁਸੀਂ ਢਾਹ ਚੁੱਕੇ ਹੋ, ਇਹਦੇ ਨਾਲ ਤੁਹਾਡੀ ਮਸ਼ਹੂਰੀ ਹੋਈ ਹੈ। ਫੜ ਕੇ ਤਾਂ ਅੰਦਰ ਊਂ ਵੀ ਦਿੱਤੇ ਜਾ ਸਕਦੇ ਆ ਲੋਕ, ਪਰ ਤੁਸੀਂ ਇਹਨਾਂ ਘਰਾਂ ਦਾ ਮੁੱਦਾ ਕਿਉਂ ਚੱਕਿਆ? ਦਰਅਸਲ ਮੁੱਦਾ ਤੁਸੀਂ ਤਾਂ ਚੱਕਿਆ ਕਿ ਜਿੰਨੇ ਵੀ ਪੰਜਾਬ ਦੇ ਸਾਡੇ ਲੋਕ ਨੇ, ਉਹਨਾਂ ਨੂੰ ਕੀ ਪਤਾ ਲੱਗਣਾ ਕਿੰਨੇ ਬੰਦੇ ਅੰਦਰ ਦੇ ਤੇ ਕਿੰਨੇ ਅਸੀਂ ਫੜ ਲਏ ਨੇ।
ਆਹ ਜਿਹੜਾ ਮੁਹਿੰਮ ਚਲਾਉਣ ਵਾਲਾ ਕੰਮ ਕੀਤਾ ਨਾ ਤੁਸੀਂ ਵੀ ਜਿਹੜੇ ਘਰ ਢਾਉਣੇ ਆ, ਇਹ ਤੁਸੀਂ ਤਾਂ ਕੀਤਾ ਕਿ ਇਹਦੇ ਨਾਲ ਮਸ਼ਹੂਰੀ ਹੋ ਸਕੇ ਪੰਜਾਬ ਦੇ ਲੋਕਾਂ ਨੂੰ, ਐਵੇਂ ਤਾਂ ਪਤਾ ਨਹੀਂ ਲੱਗਣਾ। ਜਦੋਂ ਤੁਸੀਂ ਕਈ ਸਾਰੇ ਘਰ ਢਾਹ ਦਿੱਤੇ, ਪੂਰੇ ਪੰਜਾਬ ਦੇ ਅੰਦਰ ਸੁਨੇਹਾ ਗਿਆ, ਤਾਂ ਹੁਣ ਇੱਥੇ ਪੰਜਾਬ ਦੇ ਲੋਕਾਂ ਨੂੰ ਫਸਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਉਹਨਾਂ ਨੂੰ ਵਰਗਲਾ ਕੇ ਯਾਨੀ ਆਪਣੇ ਪਿੱਛੇ ਲਾਉਣ ਦਾ ਬਹੁਤ ਵੱਡਾ ਯਾਨੀ ਇੱਕ ਮੈਂ ਕਹਿੰਦਾ ਵੀ ਇਹ ਨਸ਼ਿਆਂ ਖਿਲਾਫ ਮੁਹਿੰਮ ਨਹੀਂ ਹੈਗੀ, ਲੋਕਾਂ ਨੂੰ ਆਪਣੇ ਵੱਸ ਦੇ ਵਿੱਚ ਕਰਨ ਦੀ ਮੁਹਿੰਮ ਹੈ। ਇਹ ਸੱਚ ਜਾਣਿਓ, 3 ਸਾਲ ਕਿੱਥੇ ਗਈ ਸੀ ਸਰਕਾਰ? ਸੁੱਤੀ ਪਈ ਸੀ, ਨਾ ਕੋਈ ਇਹਨਾਂ ਦਾ ਐਮਐਲਏ, ਨਾ ਕੋਈ ਇਹਨਾਂ ਦਾ ਮੁੱਖ ਮੰਤਰੀ, ਨਾ ਇਹਨਾਂ ਦਾ ਕੋਈ ਐਮਪੀ ਤੇ ਨਾ ਇਹਨਾਂ ਦਾ ਮੰਤਰੀ। ਜਿਹਦੇ ਮੂੰਹ ਦੇ ਵਿੱਚੋਂ ਇਹ ਗੱਲ ਨਿਕਲੀ ਹੋਵੇ, ਕੋਈ ਰਿਕਾਰਡ ਦੇ ਵਿੱਚ ਦਿਖਾ ਦੇਵੇ ਕਿ ਅਸੀਂ ਚਿੱਟਾ ਰੋਕਣਾ ਅੱਜ ਤੋਂ ਹੀ, ਜਿਸ ਦਿਨ ਸਰਕਾਰ ਬਣਦੀ ਹੈ। ਚਲੋ ਇੱਕ ਸਾਲ ਤੁਹਾਨੂੰ ਸੈੱਟ ਹੋਣ ਦੇ ਲਈ ਲੱਗ ਗਿਆ ਹੋਊਗਾ, ਪਰ ਉਸ ਤੋਂ ਬਾਅਦ ਤੁਹਾਡਾ ਇਹ ਕੰਮ ਜਾਰੀ ਹੋਣਾ ਚਾਹੀਦਾ ਸੀ, ਜਿਹੜਾ ਕਿ ਪੰਜਾਬ ਦੇ ਅੰਦਰ ਬਹੁਤ ਸਾਰੇ ਵੱਡੇ ਪੱਧਰ ਤੇ ਲੋਕ ਮਰ ਗਏ ਨੇ। ਤੇ ਹੁਣ ਹਰਪਾਲ ਚੀਮੇ ਦੇ ਜ਼ਰੀਏ ਲੋਕਾਂ ਦੇ ਲਈ ਇੱਕ ਪ੍ਰਦਰਸ਼ਨ ਚਲਾ ਦਿੱਤਾ ਕਿ ਭਾਈ ਤੁਸੀਂ ਲੋਕਾਂ ਨੂੰ ਆਪਣੇ ਵੱਸ ਦੇ ਵਿੱਚ ਕਰੋ ਔਰ ਪੰਜਾਬ ਦੀ ਜਨਤਾ ਨੂੰ ਵੋਟਾਂ ਲਈ ਫਿਰ ਤੋਂ ਖੜਾ ਕਰ ਦਿਓ, ਜਿਹੜਾ ਪੰਜਾਬ ਦਾ ਆਉਣ ਵਾਲਾ 2027 ਹੈ। ਪਰ ਹੁਣ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਬਦਲ ਦਿੱਤਾ। ਕਿਹੜਾ? Amritpal Singh. Amritpal Singh ਦੇ ਲਈ ਲੋਕਾਂ ਨੇ ਵੋਟ ਤੇ ਚੋਟ ਕਰਨੀ ਹੈ, ਕਿਉਂਕਿ ਹੁਣ Amritpal Singh ਦਾ ਬੋਲਬਾਲਾ ਬੜਾ ਤੇਜ਼ ਹੋ ਚੁੱਕਿਆ ਹੈ, ਕਿਉਂਕਿ ਨਸ਼ਿਆਂ ਦੇ ਵਿਰੁੱਧ ਤਾਂ ਉਹਦੀ ਵੀ ਇੱਕ ਮੁਹਿੰਮ ਸੀ ਜਿਹੜੀ ਕਿ ਤੁਸੀਂ ਚੱਲਣ ਨਹੀਂ ਦਿੱਤੀ, ਤੁਹਾਡੇ ਤੋਂ ਜਰੀ ਨਹੀਂ ਗਈ। ਤੁਹਾਨੂੰ ਪਤਾ ਸੀ ਵੀ ਜਿਹੜਾ ਕੰਮ ਸਾਡਾ ਉਹ ਤਾਂ ਅੰਮ੍ਰਿਤਪਾਲ ਕਰ ਰਿਹਾ ਤੇ ਅੰਮ੍ਰਿਤਪਾਲ ਆਪਦਾ ਨਾਮ ਬਣਾਊਗਾ ਤੇ ਸਾਡਾ ਨਾਮ ਮਿੱਟੀ ਦੇ ਵਿੱਚ ਮਿਲੂ, ਕਿਉਂਕਿ ਅਸੀਂ ਕਰਨਾ ਨਹੀਂ ਹੈਗਾ। ਹੁਣ ਜਦੋਂ ਤੁਸੀਂ ਬਹੁਤ ਵੱਡੇ ਪੱਧਰ ਤੇ ਪੈਸਾ ਕਮਾ ਲਿਆ ਇਹਨਾਂ ਚਿੱਟਿਆਂ ਚੋਂ, ਫੇਰ ਤੁਸੀਂ ਚਿੱਟਾ ਬੰਦ ਕਰ ਚੱਲੇ ਹੋ ਜਦੋਂ ਚਾਰੇ ਕੁਰਸੀਆਂ ਦੀਆਂ ਲੱਤਾਂ ਨੂੰ ਅੱਗ ਪੈ ਗਈ ਹੈ। ਸੋ ਇਹਨਾਂ ਗੱਲਾਂ ਨੂੰ ਸਮਝਣ ਦੀ ਲੋੜ ਆ ਸਾਡੇ ਪੰਜਾਬੀਆਂ ਨੂੰ। ਜਿੰਨੇ ਵੀ ਭੈਣ ਭਰਾ ਤੁਸੀਂ ਇਸ ਗੱਲ ਦੇ ਨਾਲ ਜੁੜੇ ਹੋ ਜਾਂ ਸੱਚ ਸਮਝਦੇ ਹੋ ਵੀ ਇਹ ਗੱਲ ਸੱਚ ਹੈ, ਪੰਜਾਬ ਦੇ ਲੋਕ ਮਰੇ ਨੇ, ਤਾਂ ਵੱਡੇ ਪੱਧਰ ਤੇ ਇਸ ਵੀਡੀਓ ਨੂੰ ਮੇਰਾ ਵੀਰ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹੋਰ ਲੋਕਾਂ ਤੱਕ ਇਹ ਸੁਨੇਹਾ ਜਾਵੇ। ਜਿੰਨੇ ਵੀ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।